ਅੰਮ੍ਰਿਤਸਰ ਦੇ ਵਿੱਚ ਕੁਝ ਨੌਜਵਾਨਾਂ ਦੇ ਵੱਲੋਂ ਇੱਕ ਲੜਕੀ ਦੇ ਘਰ ਹਮਲਾ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਅੰਮ੍ਰਿਤਸਰ ਦੇ ਚਮਰੰਗ ਰੋਡ ਵਿਖੇ ਕੁਝ ਨੌਜਵਾਨਾਂ ਦੇ ਵੱਲੋਂ ਇੱਕ ਲੜਕੀ ਦੇ ਘਰ ਤੇ ਹਮਲਾ ਕੀਤਾ ਗਿਆ ਹੈ। ਹਮਲੇ ਦਾ ਕਾਰਨ ਇਹ ਦੱਸਿਆ ਜਾ ਰਿਹਾ ਹੈ ਕਿ ਉਸ ਲੜਕੀ ਨੂੰ ਕੁਝ ਨੌਜਵਾਨਾਂ ਦੇ ਵੱਲੋਂ, ਇਲਾਕੇ ਦੇ ਵਿੱਚ ਰਹਿ ਰਹੇ ਨੌਜਵਾਨਾਂ ਦੇ ਵੱਲੋਂ ਹੀ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ। ਜਦੋਂ ਲੜਕੀ ਦੇ ਵੱਲੋਂ ਆਪਣੇ ਪਰਿਵਾਰ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਸ ਲੜਕੇ ਦੇ ਘਰ ਉਹ ਪਰਿਵਾਰ ਗਿਆ ਅਤੇ ਉਸ ਨੂੰ ਕਿਹਾ ਕਿ ਉਹ ਸਾਡੀ ਲੜਕੀ ਨੂੰ ਪਰੇਸ਼ਾਨ ਨਾ ਕਰੇ। ਬਸ ਇਸੇ ਰੰਜਿਸ਼ ਨੂੰ ਲੈ ਕੇ ਲੜਕੇ ਦੇ ਵੱਲੋਂ ਆਪਣੇ ਸਾਥੀਆਂ ਦੇ ਨਾਲ ਮਿਲ ਕੇ ਲੜਕੀ ਦੇ ਘਰ ਹਮਲਾ ਕਰ ਦਿੱਤਾ। ਇਸ ਤੋਂ ਇਲਾਵਾ ਲੜਕੀ ਦਾ ਹੋਰ ਕੀ ਕਹਿਣਾ ਹੈ, ਆਓ ਸੁਣਦੇ ਹਾਂ।
ਹਾਂਜੀ ਮੈਮ, ਕੀ ਨਾਮ ਹੈ ਜੀ ਆਪਣਾ?
ਜੋਤੀ।
ਕਿੱਥੋਂ ਦੇ ਰਹਿਣ ਵਾਲੇ ਜੀ?
ਚਮਰੰਗ ਰੋਡ, ਏਕਤਾ ਨਗਰ ਦੇ, ਪੀਰ ਬਾਬਾ ਤ੍ਰਿਸ਼ਾ ਦਰਗਾਹ।
ਤੇ ਕੀ ਮਾਮਲਾ ਹੈ ਜਿਹੜਾ?
ਮੁੰਡਾ ਹੈਗਾ ਕੁੱਤੀ ਨਾਮ ਦਾ, ਉਹ ਬੜਾ ਤੰਗ ਕਰਦਾ ਸੀ, ਛੇੜਦਾ ਸੀ।
ਕਿੱਥੇ ਰਹਿੰਦਾ ਜੀ ਉਹ?
ਉਹ ਇੱਧਰ ਸਾਡੇ ਨੀਅਰ ਹੀ ਰਹਿੰਦਾ, ਗਲੀ ਦੇ ਅੰਦਰ ਲਾਗੇ।
ਅੱਛਾ ਜੀ, ਫਿਰ?
ਸਕੂਲ ਟਾਈਮ ਵੀ ਮੈਂ ਜਦੋਂ ਜਾਂਦੀ ਸੀ ਨਾ, ਛੇੜਦਾ ਹੁੰਦਾ ਸੀ। ਮੁੰਡਿਆਂ ਨੂੰ ਲੈ ਕੇ ਸਕੂਲ ਦੇ ਬਾਹਰ ਸਾਈਡ 'ਤੇ ਖਲੋ ਜਾਣਾ, ਜਦੋਂ ਛੁੱਟੀ ਹੋਣੀ ਉਸ ਟਾਈਮ ਆ ਜਾਣਾ। ਆਉਂਦਿਆਂ ਜਾਂਦਿਆਂ ਬਾਈਕ 'ਤੇ ਗੇੜੀਆਂ ਲਾਉਂਦਾ ਹੁੰਦਾ ਸੀ, ਛੇੜਦਾ ਸੀ। ਬਾਅਦ 'ਚ ਤਾਂ ਜਦੋਂ ਮੈਂ ਦੋ ਤਿੰਨ ਵਾਰੀ ਉਦੋਂ ਵੀ ਮੰਮਾ ਹੁਣਾਂ ਨੂੰ ਦੱਸਿਆ, ਇਹਨਾਂ ਨੇ ਘਰੇ ਲਾਂਭਾ ਦਿੱਤਾ ਇਹਨਾਂ ਦੇ। ਅਤੇ ਉਹਨਾਂ ਦੇ ਮੰਮੀ ਹੁਣੀ ਅੱਗੋਂ ਉਹਦੀ ਮਾਂ ਉਹਨੂੰ ਅੱਗੋਂ ਕਹਿੰਦੀ ਸਾਨੂੰ ਕਿ ਨਹੀਂ, ਉਹ ਸਾਡਾ ਮੁੰਡਾ ਇੱਦਾਂ ਦਾ ਹੈਗਾ ਨਹੀਂ, ਇੱਦਾਂ ਦਾ ਹੈਗਾ ਨਹੀਂ ਆ। ਬਾਅਦ 'ਚ ਤਾਂ ਉਹਨੇ ਜਦੋਂ ਘਰਦਿਆਂ ਨੇ ਇੰਨੀ ਗੱਲ ਕਹਿ ਤੀ ਉਹਨੂੰ ਕਿ ਨਹੀਂ, ਤੂੰ ਹੈਗਾ ਨਹੀਂ ਇੱਦਾਂ ਦਾ, ਅਤੇ ਫਿਰ ਤਾਂ ਉਹ ਤੰਗ ਹੋਰ ਜ਼ਿਆਦਾ ਕਰਨ ਲੱਗ ਪਿਆ। ਬਾਅਦ 'ਚ ਤਾਂ ਹੱਦ ਹੀ ਪਾਰ ਕਰਤੀ ਉਹਨੇ, ਰਸਤੇ 'ਚ ਰੋਕਣ ਲੱਗ ਪਿਆ ਸੀ।
ਠੀਕ ਹੈ ਜੀ, ਫਿਰ ਉਸ ਤੋਂ ਬਾਅਦ?
ਜ਼ਿਆਦਾ ਛੇੜਖਾਨੀ ਉਹਦੀ ਵੱਧ ਗਈ ਸੀ।
ਫਿਰ ਉਸ ਤੋਂ ਬਾਅਦ?
ਅਤੇ ਹੁਣ 19 ਤਰੀਕ ਨੂੰ ਮੰਮਾ ਹੁਣੀ ਘਰੇ ਉਹਨਾਂ ਦੇ ਦੇ ਕੇ ਆਏ ਰਾਤ ਨੂੰ, ਇੰਨੀ ਰਾਤ ਨੂੰ ਗਏ ਉਹਦੇ ਘਰੇ, ਮੰਮਾ ਅਤੇ ਪਾਪਾ ਮੇਰੇ ਗਏ ਸੀ ਲਾਂਭਾ ਦੇਣ, ਅਤੇ ਇਹਨਾਂ ਨੇ ਇਹਦੇ ਘਰਦਿਆਂ ਨੇ ਬੂਹਾ ਨਹੀਂ ਖੋਲ੍ਹਿਆ ਅਤੇ ਅੰਦਰੋਂ ਗਾਲਾਂ ਕੱਢਣੀਆਂ ਚਾਲੂ ਕਰਤੀਆਂ।
ਹੂੰ।
ਅਤੇ ਜੇ ਬਾਅਦ 'ਚੋਂ ਅਗਲੇ ਦਿਨ ਸਵੇਰੇ 6:30 ਵਜੇ ਇਹਨਾਂ ਨੇ ਆਪਣੇ ਮੁੰਡੇ ਨੂੰ ਭੇਜਤਾ ਕੁੱਤੀ ਨੂੰ।
ਅੱਛਾ।
ਤਿੰਨ ਚਾਰ ਮੁੰਡੇ, ਪੰਜ ਛੇ ਹੈਗੇ ਸੀ ਵਾਹਵਾ ਹੀ।
ਠੀਕ ਹੈ, ਉਹ ਠੀਕ ਹੈ।
ਅਤੇ ਮੇਰਾ ਭਰਾ ਹਜੇ ਇੱਥੇ ਆਇਆ ਹੀ ਆ, ਬਾਹਰ ਐਕਟਿਵਾ 'ਤੇ ਬੈਠੇ ਸੀ ਬੂਹੇ ਦੇ ਲਾਗੇ, ਉਹਨੂੰ ਫੜ ਕੇ ਅਤੇ ਕੁੱਟਣ ਲੱਗ ਪਏ।
ਹੂੰ। ਠੀਕ ਹੈ, ਤੇ ਫਿਰ ਉਸ ਤੋਂ ਬਾਅਦ ਕੀ ਬੋਤਲਾਂ ਬਾਤਲਾਂ ਵੀ ਚਲਾਈਆਂ ਨੇ?
ਉਹ ਤੋਂ ਬਾਅਦ ਦੂਸਰੀ ਵਾਰੀ ਮੈਂ ਆਈ, ਮੈਂ ਤਾਂ ਦਰਖਾਸਤ ਲਿਖਾਉਣ ਗਈ।
ਠੀਕ ਹੈ।
ਉਹ ਤੋਂ ਹਜੇ ਆਪਾਂ ਦਰਖਾਸਤ ਲਿਖਾਉਣ ਪਹੁੰਚੇ ਹੀ ਹਾਂ ਉੱਥੇ, ਅਤੇ ਦੂਜੀ ਵਾਰੀ ਇੰਨੀਆਂ ਬੋਤਲਾਂ ਚਲਾ ਕੇ ਗਏ, ਦਾਤਰ ਦੂਤਰ ਫੜੇ ਸੀ ਇਹਨਾਂ ਨੇ ਹੱਥ 'ਚ, ਬੜਾ ਕੁਛ ਸੀ।
ਹੂੰ। ਅੱਛਾ, ਤੇ ਕਿਹਦਾ ਕੋਈ ਸੱਟ ਸੁੱਟ ਵੀ ਲੱਗੀ ਕਿਸੇ ਤੇ?
ਮੇਰਾ ਭਰਾ, ਮੇਰੇ ਭਰਾ ਦੇ ਇੱਥੇ ਕੜਾ ਵੱਜਾ ਉਹਦੇ ਸਾਈਡ 'ਤੇ, ਇੱਥੇ ਕੰਨ 'ਤੇ ਕੜਾ ਮਾਰਿਆ ਇਹਨਾਂ ਨੇ, ਮੱਥੇ 'ਤੇ ਉਹਦੇ ਸੱਟ ਲੱਗੀ ਹੋਈ।
ਹੂੰ। ਤੇ ਪੁਲਿਸ ਪਹੁੰਚੀ ਮੌਕੇ ਤੇ?
ਪੁਲਿਸ ਉਸੇ ਟਾਈਮ ਮੌਕੇ 'ਤੇ, ਜਦੋਂ ਬੋਤਲਾਂ ਚੱਲਦੀਆਂ ਪਈਆਂ ਸੀ, ਉਸੇ ਟਾਈਮ ਉਹ ਮੌਕੇ 'ਤੇ ਪਹੁੰਚੀ। ਉਨੀ ਦੇਰ ਨੂੰ ਪੁਲਿਸ ਨੂੰ ਵੇਖ ਕੇ ਭੱਜ ਗਏ ਸਾਰੇ।
ਤੇ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ?
ਉਹ ਕਾਰਵਾਈ ਕਰਦੇ ਪਏ, ਉਹਨਾਂ ਨੇ FIR ਸਾਡੀ ਦਰਜ ਕਰਤੀ ਹੈ ਅਤੇ ਇਨਸਾਫ 'ਤੇ ਕਹਿ ਤਾ ਵਾ, ਇਨਸਾਫ ਚਾਹੀਦਾ ਬਸ, ਇਨਸਾਫ ਕਹਿੰਦੇ ਮਿਲੇਗਾ ਤੁਹਾਨੂੰ ਪੂਰਾ ਹੀ।
ਉੱਥੇ ਮੌਕੇ ਤੇ ਪਹੁੰਚੀ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰਕੇ ਅੱਗੇ ਦੀ ਕਾਰਵਾਈ ਕਰਨ ਦੀ ਗੱਲ ਕਹੀ ਜਾ ਰਹੀ ਹੈ।
ਕੀ ਨਾਮ ਹੈ ਜੀ ਆਪਣਾ?
ਰਜਨੀ।
ਕਿੱਥੋਂ ਦੇ ਰਹਿਣ ਵਾਲੇ ਜੀ?
ਏਕਤਾ ਨਗਰ ਦੇ।
ਤੇ ਕੀ ਮਾਮਲਾ ਜੀ ਸਾਰਾ ਦੱਸਿਓ ਜਰਾ।
ਇਹ ਮੇਰੀ ਕੁੜੀ ਨੂੰ ਛੇੜਦੇ ਪਿੱਛੇ ਜਾਂਦੇ ਆ।
ਕਿਹਨਾਂ ਵੱਲੋਂ ਛੇੜਖਾਨੀ ਕੀਤੀ ਗਈ ਜੀ?
ਇਹ ਕੁੱਤੀ ਨਾਲ ਵੱਲੋਂ ਛੇੜਖਾਨੀ ਕੀਤੀ ਗਈ ਆ।
ਤੇ ਕੀ ਕੀਤਾ ਗਿਆ ਜੀ ਉਹਨਾਂ ਨੇ?
ਉਹਨਾਂ ਵੱਲੋਂ ਧਮਕੀਆਂ ਲਾਉਂਦੇ ਜੇ।
ਅੱਛਾ।
ਕੁੜੀ ਨੂੰ ਕਹਿੰਦੇ ਆ ਕਿ ਤੈਨੂੰ ਚੁੱਕ ਕੇ ਲੈ ਜਾਵਾਂਗੇ।
ਅੱਛਾ।
ਤੇ ਮੇਰੇ ਮੁੰਡੇ ਨੂੰ ਵੀ ਧਮਕੀਆਂ ਲਾਉਂਦੇ, ਮੇਰੇ ਘਰ ਵਾਲੇ ਨੂੰ ਵੀ ਲਾਉਂਦੇ ਆ।
ਤੇ ਤੁਸੀਂ ਲਾਮਾ ਲੈ ਕੇ ਗਏ ਘਰ ਉਹਨਾਂ ਦੇ?
ਹਾਂਜੀ, ਗਏ ਆ, ਮਾਂ ਨੂੰ ਲਾਮਾ ਦਿੱਤਾ ਆ, ਮਾਂ ਅੱਗੋਂ ਕੁਛ ਨਹੀਂ ਕਹਿੰਦੀ ਹੈਗੀ।
ਤੇ ਫਿਰ? ਅੱਛਾ।
ਹਾਂਜੀ, ਅੱਗੋਂ ਹੱਲਾਸ਼ੇਰੀ ਦਿੰਦੀ ਆ।
ਠੀਕ ਹੈ, ਤੇ ਉਸ ਤੋਂ ਬਾਅਦ ਕੀ ਹੋਇਆ ਜੀ?
ਉਸ ਤੋਂ ਬਾਅਦ 6:30 ਵਜੇ ਆਏ ਆ ਸ਼ਾਮੀ, ਬੋਲ ਬੁਲਾਰਾ ਕਰਕੇ ਗਏ ਆ।
ਠੀਕ ਹੈ।
ਮੇਰੀ ਨਨਾਣ ਦਾ ਮੁੰਡਾ ਆਇਆ ਸੀ, ਉਹਨੂੰ ਵੀ ਮਾਰ ਕੁੱਟ ਕਰਕੇ ਗਏ ਆ।
ਘਰ ਦੇ ਉੱਤੇ ਹਮਲਾ ਵੀ ਕੀਤਾ ਹੈ?
ਹਾਂਜੀ, ਘਰ ਤੇ ਹਮਲਾ ਉਸ ਤੋਂ ਬਾਅਦ ਦਾ ਕੀਤਾ ਜਦੋਂ ਅਸੀਂ ਥਾਣੇ ਰਿਪੋਰਟ ਲਿਖਾਉਣ ਗਏ ਆ। ਉਸ ਤੋਂ ਬਾਅਦ ਦਾ 15-20 ਜਣੇ ਮੁੰਡੇ ਲੈ ਕੇ ਆਏ ਆ, ਬੋਤਲਾਂ ਇੱਟ ਰੋੜੇ ਚੜਾ ਕੇ ਗਏ। ਮੇਰਾ ਘਰ ਇਕੱਲਾ ਮੁੰਡਾ ਸੀ ਤੇ ਮੇਰੀ ਕੁੜੀ ਸੀ ਘਰ।
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ?
ਪੁਲਿਸ ਵੱਲੋਂ ਪੂਰੀ ਕਾਰਵਾਈ ਕੀਤੀ ਜਾਂਦੀ ਆ।
ਤੇ ਹੁਣ ਅਰੈਸਟ ਕੋਈ ਕੀਤਾ ਜੀ?
ਅਰੈਸਟ ਹਾਲੇ ਕੋਈ ਨਹੀਂ ਕੀਤਾ, ਘਰ ਕੋਈ ਨਹੀਂ ਹੈਗਾ।
ਕੀ ਮੰਗ ਕੀ ਕਰਦੇ ਤੁਸੀਂ?
ਮੈਂ ਮੰਗ ਇਹੀ ਕਰਦੀ ਕਿ ਮੈਨੂੰ ਇਹਨਾਂ ਕੋਲ ਡਰ ਲੱਗਦਾ ਆ, ਮੇਰੀਆਂ ਕੁੜੀਆਂ ਦਾ, ਮੇਰੇ ਬੱਚਿਆਂ ਦਾ, ਮੇਰੇ ਘਰ ਵਾਲੇ ਦਾ ਬਾਹਰ ਅੰਦਰ ਨਿਕਲਣਾ ਮੁਸ਼ਕਲ ਹੈਗਾ ਵਾ। ਜੇ ਕੁਛ ਵੀ ਬਾਹਰ ਹੋ ਗਿਆ, ਮੈਂ ਇਹਨਾਂ ਦਾ ਨਾਂ ਹੀ ਲੈਣਾ।
SMZ news ਦੇ ਲਈ ਅੰਮ੍ਰਿਤਸਰ ਤੋਂ ਹਰਜੀਤ ਸਿੰਘ ਗਰੇਵਾਲ ਦੀ ਰਿਪੋਰਟ।